ਐ ਜਸਵੀ ਸਿੰਘ ਐ ਨੰਬਰ 1342 ਅਮਰਸਰ ਸਿਟੀ ਵੱਲੋਂ ਜੀ ਮੈਂ ਸਾਹ ਦੇ ਨਾਲ ਡਿਊਟੀ ਕਰਦਾ ਸੀ ਜੀ ਕਿ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤ ਅੰਸਰ ਨਾਲ ਕੁਝ ਹੋ ਸਕਦਾ ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੇ ਮਸਤੀੜੀ ਚ ਖੜੇ ਸੀ ਜੀ ਇੱਥੇ ਨਰਮਰ ਸਾਹਿਬ ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਿਸ਼ਟੈਲੀ 'ਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਾ ਲੱਗਿਆ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਨਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਮੈਂ ਏਸੇ ਜਸਵੀਰ ਸਿੰਘ ਨੰਬਰ 1343 ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹਬ ਦੇ ਨਾਲ ਡਿਊਟੀ ਕਰਦਾ ਸੀ ਜੀ ਕਿ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤਾਂ ਸਰਨੇ ਕੁਝ ਹੋ ਸਕਦਾ ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੀ ਮਸਤੇਲੀ 'ਚ ਖੜੇ ਸੀ ਜੀ ਇੱਥੇ ਨਰਮਨ ਸਾਹਿਬ ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਵੀ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਸਤੇਲੀ 'ਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਣ ਲੱਗਾ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਣਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਜੀ ਮੈਂ ਏਸ ਜਸਵੀਰ ਸਿੰਘ ਨੰਬਰ 1342 ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਥ ਦੇ ਨਾਲ ਡਿਊਟੀ ਕਰਦਾ ਸੀ ਜੀ ਤੇ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤ ਅੰਸਰ ਨੇ ਕੁਝ ਹੋ ਸਕਦਾ ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੇ ਮਸਤੀੜੀ 'ਚ ਖੜੇ ਸੀ ਜੀ ਇੱਥੇ ਨਰਮਨ ਸਾਹਿਬ ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਵੀ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਸਟੈਲੀ 'ਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਣ ਲੱਗਾ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਨਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਮੈਂ ਏਸ ਜਸਵੀਰ ਸਿੰਘ ਨੰਬਰ 1342 ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹਬ ਦੇ ਨਾਲ ਡਿਊਟੀ ਕਰਦਾ ਸੀ ਜੀ ਕਿ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤਾਂ ਸਰਨੇ ਕੁਝ ਹੋ ਸਕਦਾ ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੀ ਮਸਤੇਲੀ 'ਚ ਖੜੇ ਸੀ ਜੀ ਇੱਥੇ ਨਰਮਰ ਸਾਹਿਬ ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਸਤੇਲੀ 'ਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਣ ਲੱਗਾ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਨਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਬੰਦਾ ਵੀ ਗਿਫਤਾਰ ਕਰ ਲਿਆ ਜੀ ਮੈਂ ਏਸੀ ਜਸਵੀਰ ਸਿੰਘ ਨੰਬਰ 1343 ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹਬ ਦੇ ਨਾਲ ਲੋਟੀ ਕਰਦਾ ਸੀ ਜੀ ਕਿ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤ ਅੰਸਰ ਨੇ ਕੁਝ ਹੋ ਸਕਦਾ ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੀ ਮਸਤੀੜੀ 'ਚ ਖੜੇ ਸੀ ਜੀ ਇੱਥੇ ਨਰਮਰ ਸਾਹਿਬ ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਵੀ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਿਸਟੈਲੀ 'ਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਣ ਲੱਗਾ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਣਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਮੈਂ ਇਹ ਅਸੀਂ ਜਸਵੀਰ ਸਿੰਘ ਨੰਬਰ 1345 ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਥ ਦੇ ਨਾਲ ਡਿਊਟੀ ਕਰਦਾ ਸੀ ਜੀ ਕਿ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤ ਅੰਸਰ ਨੇ ਕੁਝ ਹੋ ਸਕਦਾ ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੀ ਮਸਤੈਲੀ 'ਚ ਖੜੇ ਸੀ ਜੀ ਇੱਥੇ ਨਰਮਰ ਸਾਹਿਬ ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਵੀ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਸਤੈਲੀ 'ਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਣ ਲੱਗਾ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਨਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਬੰਦਾ ਵੀ ਗਿਫਤਾਰ ਕਰ ਲਿਆ ਮੈਂ ਏਸੀ ਜਸਵੀਰ ਸਿੰਘ ਨੰਬਰ 1343 ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹਬ ਦੇ ਨਾਲ ਡਿਊਟੀ ਕਰਦਾ ਸੀ ਜੀ ਕਿ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤ ਅੰਸਰ ਨੇ ਕੁਝ ਹੋ ਸਕਦਾ ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੇ ਮਸਜਿਦੀ ਚ ਖੜੇ ਸੀ ਜੀ ਇੱਥੇ ਨਰਮਰ ਸਾਹਿਬ ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਵੀ ਨਹੀਂ ਸਕਦੇ ਜੀ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਿਸਟੈਲੀ 'ਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਣ ਲੱਗਾ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਨਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਮੈਂ ਇਹ ਅਸੀਂ ਜਸਵੀਰ ਸਿੰਘ ਨੰਬਰ 1342 ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹ ਦੇ ਨਾਲ ਡਿਊਟੀ ਕਰਦਾ ਸੀ ਜੀ ਕਿ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬ੍ਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤਾਂ ਸਰਨੇ ਕੁਝ ਹੋ ਸਕਦਾ ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੀ ਮਸਤੇਲੀ 'ਚ ਖੜੇ ਸੀ ਜੀ ਇੱਥੇ ਨਰਮਨ ਸਾਹਿਬ ਦੀ ਮਰਿਆਦਾ ਨੂੰ ਲੈ ਕੇ ਇੱਥੇ ਕਿਸੇ ਦੀ ਤਲਾਸ਼ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਵੀ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਸਤੇਲੀ 'ਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਾ ਲੱਗਿਆ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਣਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਜੀ ਮੈਂ ਐਸਿਕ ਜਸਵੀਰ ਸਿੰਘ ਜੀ ਨੰਬਰ 1342 ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹਬ ਦੇ ਨਾਲ ਡਿਊਟੀ ਕਰਦਾ ਸੀ ਜੀ ਕਿ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤ ਅੰਸਰ ਨੇ ਕੁਝ ਹੋ ਸਕਦਾ ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੀ ਮਸਤੀਲੀ 'ਚ ਖੜੇ ਸੀ ਜੀ ਇੱਥੇ ਨਰਮਨ ਸਾਹਿਬ ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਵੀ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਿਸਟੈਲੀ 'ਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਨ ਲੱਗਿਆ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਨਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਮੈਂ ਏਸ ਜਸਵੀਰ ਸਿੰਘ ਨੰਬਰ 1343 ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹ ਦੇ ਨਾਲ ਡਿਊਟੀ ਕਰਦਾ ਸੀ ਜੀ ਕਿ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬ੍ਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤਾਂ ਸਰਨੇ ਕੁਝ ਹੋ ਸਕਦਾ ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੀ ਮਸਤੀਲੀ 'ਚ ਖੜੇ ਸੀ ਜੀ ਇੱਥੇ ਨਰਮਨ ਸਾਹਿਬ ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਸਤੀਲੀ 'ਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਾ ਲਗਿਆ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਨਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਬੰਦਾ ਵੀ ਗ੍ਰਸਤਾਰ ਕਰ ਲਿਆ ਜੀ ਮੈਂ ਐਸ ਜਸਵੀਰ ਸਿੰਘ ਨੰਬਰ 1342 ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹਬ ਦੇ ਨਾਲ ਡਿਊਟੀ ਕਰਦਾ ਸੀ ਜੀ ਕਿ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤ ਅੰਸਰ ਨੇ ਕੁਝ ਹੋ ਸਕਦਾ ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੀ ਮਸਤੀੜੀ 'ਚ ਖੜੇ ਸੀ ਜੀ ਇੱਥੇ ਨਰਮਨ ਸਾਹਿਬ ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਵੀ ਨਹੀਂ ਸਕਦੇ ਜੀ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਿਸਟੈਲੀ 'ਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਾ ਲੱਗਿਆ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਨਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਮੈਂ ਏਸ ਜਸਵੀਰ ਸਿੰਘ ਨੰਬਰ 1342 ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਥ ਦੇ ਨਾਲ ਡਿਊਟੀ ਕਰਦਾ ਸੀ ਜੀ ਤੇ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਇੰਦਾਂ ਦੀ ਕੋਈ ਵੀ ਜਿਹੜੇ ਗਲਤ ਅੰਸਰ ਨੇ ਕੁਝ ਹੋ ਸਕਦਾ ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੀ ਮਸਤੈਲੀ 'ਚ ਖੜੇ ਸੀ ਜੀ ਇੱਥੇ ਨਰਮਨ ਸਾਹਿਬ ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਸਤੈਲੀ 'ਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਾ ਲੱਗਿਆ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਨਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਜੀ ਮੈਂ ਐਸ ਸਿੰਘ ਜਸਵੀਰ ਸਿੰਘ ਨੰਬਰ 1342 ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹਬ ਦੇ ਨਾਲ ਡਿਊਟੀ ਕਰਦਾ ਸੀ ਜੀ ਤੇ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤ ਅੰਸਰ ਨੇ ਕੁਝ ਹੋ ਸਕਦਾ ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੇ ਮਸਤੀੜੀ 'ਚ ਖੜੇ ਸੀ ਜੀ ਇੱਥੇ ਨਰਮਨ ਸਾਹਿਬ ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਵੀ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਸ਼ਟੈਲੀ 'ਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਣ ਲੱਗਾ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਨਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਮੈਂ ਏਸੇ ਜਸਵੀਰ ਸਿੰਘ ਨੰਬਰ 1343 ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹਬ ਦੇ ਨਾਲ ਡਿਊਟੀ ਕਰਦਾ ਸੀ ਜੀ ਕਿ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤਾਂ ਸਰਨੇ ਕੁਝ ਹੋ ਸਕਦਾ ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੀ ਮਸਤੇਲੀ 'ਚ ਖੜੇ ਸੀ ਜੀ ਇੱਥੇ ਨਰਮਨ ਸਾਹਿਬ ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਵੀ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਸਤੇਲੀ 'ਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਣ ਲੱਗਾ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਣਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਬੰਦਾ ਵੀ ਗ੍ਰਿਫਤਾਰ ਕਰ ਲਿਆ ਜੀ ਮੈਂ ਐਸ ਜਸਵੀਰ ਸਿੰਘ ਨੰਬਰ 1342 ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹਬ ਦੇ ਨਾਲ ਡਿਊਟੀ ਕਰਦਾ ਸੀ ਜੀ ਤੇ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤ ਅੰਸਰ ਨੇ ਕੁਝ ਹੋ ਸਕਦਾ ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੇ ਮਸਤੀੜੀ 'ਚ ਖੜੇ ਸੀ ਜੀ ਇੱਥੇ ਨਰਮਨ ਸਾਹਿਬ ਦੀ ਮਰਿਆਦਾ ਨੂੰ ਲੈ ਕੇ ਇੱਥੇ ਕਿਸੇ ਦੀ ਤਲਾਸ਼ੀ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਵੀ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਿਸਟੈਲੀ 'ਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਾ ਲੱਗਿਆ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਣਕ ਕਰਕੇ